ਹਾਂ ਲੈ
ਤੈਨੂੰ ਪੈਸੇ ਦੀ ਕੀ ਦਿੱਕਤ ਹੈ? ਪੈਸੇ ਆ ਜਾਣਗੇ। ਉਹ ਚੱਲ ਲੈ ਮੈਂ ਲੈ ਚਲੋ ਖੋਲ ਖੋਲ ਕੇ ਲੈ
ਹੋਰ ਆਇਆ
ਬਸ ਫਿਰ।
ਲੈ ਵੀ ਮਿੱਤਰੋ, ਅੱਜ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਨਵੀਂ ਵੀਡੀਓ ਦੇ ਨਾਲ ਪਸ਼ੂ ਮੰਡੀ ਮਾਨਸਾ ਤੋਂ। ਹਰ ਸ਼ੁੱਕਰਵਾਰ ਨੂੰ ਜਿਹੜੀ ਪਸ਼ੂ ਮੰਡੀ ਮਾਨਸਾ ਲੱਗਦੀ ਆ, ਤੇ ਅੱਜ ਫੇਰ ਆਪਾਂ ਹਰ ਸ਼ੁੱਕਰਵਾਰ ਦੀ ਤਰ੍ਹਾਂ ਮਾਨਸਾ ਪਹੁੰਚੇ ਹੋਏ ਆ, ਤੇ ਆਪਣਾ ਵੀ ਰੀਜਨ ਰਹਿੰਦਾ ਚੰਗੀਆਂ ਝੋਟੀਆਂ ਦਿਖਾਉਣ ਦਾ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ। ਤੇ ਆਓ ਫਿਰ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਚੰਗੀ ਮੱਝ ਦੇ ਨਾਲ, ਤੇ ਤੋਰ ਕੇ ਦਿਖਾਉਣਾ ਤੁਹਾਨੂੰ। ਪਹਿਲਾਂ ਤੁਰਦੀ ਨੂੰ ਚੈੱਕ ਕਰ ਲਿਓ, ਤੋਰੀ ਬਾਈ ਕਰਾ। ਤੇ ਆਰਡਰ ਦੀ ਬਣਾਵਟ ਕੀ ਹੈ ਨਾ, ਬਹੁਤ ਸੋਹਣੀ ਜ਼ਿਆਦੇ ਰੱਬ ਨੇ ਰੀਝਾਂ ਲਾ ਕੇ ਜਿਹੜਾ ਆਰਡਰ ਇਹਦਾ ਤਿਆਰ ਕਰਿਆ ਹੋਇਆ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਂ ਬਾਈ ਨਾਲ ਸਾਰਾ। ਤੇ ਚੰਗੀ ਝੋਟੀ ਆ ਜਿਵੇਂ ਆਪਾਂ ਕਹਦੀ ਹਨਾ, ਆਰਡਰ ਤਾਂ ਮੰਨ ਲਓ ਦੁੱਧ ਵੀ ਤਿਆਰ ਆ, ਕੱਲਾ ਆਰਡਰ ਨਹੀਂ ਹੈਗਾ, ਤੇ ਦੁੱਧ ਵੀ ਬਾਈ ਕਹਿੰਦਾ ਪੂਰਾ ਤਿਆਰ ਆ। ਦੋ ਤਿੰਨ ਟਾਈਮ ਵਾਲਾ ਚਵਾਈ ਕਰਕੇ ਫੇਰ ਲੈ ਸਕਦਾ। ਮੱਝ ਦੇਖਣ ਨੂੰ ਵੱਡੀ ਲੱਗੂ, ਪਰ ਆਰਡਰ ਦੇ ਵਿੱਚ ਨਾ ਕੋਈ ਕਮੀ ਨਹੀਂ ਹੈਗੀ, ਚੰਗੇ ਦੁੱਧ ਵਾਲੀ ਮੱਝ ਆ ਮੋੜਦਾ ਬਾਈ। ਤੇ ਥੋੜਾ ਲਿੱਸਾਪਣ ਜ਼ਰੂਰ ਆ, ਦੇਹੀ ਕਿਸੇ ਝੋਟੀ ਦੇ ਆਰਡਰ ਲੱਗਿਆ ਹੁੰਦਾ ਤਾਂ ਉਹਦੀ ਕੀਮਤ ਹੀ ਨਹੀਂ ਸੀਗੀ ਕੋਈ ਹਨਾ। ਤੇ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਤਾਜ਼ੀ ਸੂਈ ਹੋਈ ਆ ਮੇਨ ਗੱਲ, ਤੇ ਬਾਕੀ ਆਪਾਂ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਇੱਕ ਵਾਰੀ ਤੁਸੀਂ ਆਰਡਰ ਦੀ ਜਿਹੜੀ ਸੇਫ ਆ ਹੋਰ ਦੇਖ ਲਓ ਹਨਾ। ਤੇ ਬਾਕੀ ਦੁੱਧ ਵੀ ਬਾਈ ਕਹਿੰਦਾ ਮੌਕੇ ਤੇ ਪੂਰਾ ਤਿਆਰ ਹੈਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਮੇਰਾ ਨਾਮ ਹਰਵੰਸ ਸਿੰਘ ਜੀ।
ਠੀਕ ਆ, ਤੇ ਹਰਬੰਸ ਜਿਹੜੀ ਆਪਾਂ ਇਹ ਮੱਝ ਬਾਈ ਤਾਜ਼ੀ ਸੂਈ ਆ?
ਜਮਾ ਤਾਜੀ ਵੀਰੇ, 12-13 ਦਿਨਾਂ ਦੀ ਸੂਈ ਹੈ।
ਠੀਕ ਆ, 12-13 ਦਿਨਾਂ ਦੀ ਸੂਈ ਹੋਈ ਆ।
ਹਾਂਜੀ।
ਤੇ ਮੰਨ ਲਾ ਹਰਬੰਸ ਬਾਈ ਇੱਕ ਵਾਰ ਦਾ ਪਿੰਡ ਦੱਸੀ।
ਪਿੰਡ ਨਾਤਾ ਵੀਰੇ।
ਨਾਤਾ ਮੌੜਾਂ ਕੋਲੇ।
ਹਾਂ, ਤਲਵੰਡੀ ਸਾਬੋ ਦੇ ਨਾਲ ਲੱਗ।
ਠੀਕ ਆ, ਜਿਹੜਾ ਮੰਨ ਲਾ ਬਠਿੰਡਾ ਹਨਾ?
ਹਾਂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਤਹਿਸੀਲ ਤੁਹਾਨੂੰ ਤਲਵੰਡੀ ਹੋਊ।
ਤਲਵੰਡੀ ਸਾਬੋ ਜੀ।
ਠੀਕ ਆ, ਤੇ ਨਾਮ ਆਪਣਾ ਦੱਸਿਆ ਜੀ ਬਾਈ?
ਹਰਬੰਸ ਸਿੰਘ ਜੀ।
ਹਰਬੰਸ, ਠੀਕ ਆ। ਤੇ ਹਰਬੰਸ ਬਾਈ ਹੁਣ ਮੌਕੇ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਵੀਰੇ 16 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ।
ਠੀਕ ਆ, ਜੇ ਕਈ ਵਾਰ ਕੋਈ ਭਰਾ ਕਹੇ ਤਾਂ ਮੰਨ ਲਾ ਤਸੱਲੀ ਕਰ ਲੇ।
ਦੋ ਟਾਈਮ ਚਾਰ ਟਾਈਮ ਵੀਰੇ ਕੰਡਾ ਆਪਦਾ ਲੈ ਕੇ ਆਵੇ ਨਾਲ।
ਠੀਕ ਆ, ਲੈ ਬਾਈ ਦਾ ਖੁੱਲਾ ਚੈਲੰਜ ਯਾਰ, ਕਹਿੰਦਾ ਕੰਡਾ ਆਪਦਾ ਨਾਲ ਲੈ ਆਓ।
ਹਾਂ।
ਤੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਫੇਰ ਲੈ ਜਾਓ ਹਨਾ।
ਹਾਂਜੀ।
ਤੇ ਮੱਝ ਵੀ ਚੰਗੀ ਆ ਮਿੱਤਰੋ, ਦੁੱਧ ਵੀ ਜਿਹੜਾ ਆਪਾਂ ਨੂੰ ਦੀਂਦਾ ਵੀ ਤਿਆਰ ਹੋਊਗਾ। ਤੇ 16 ਲੀਟਰ ਬਾਈ ਹਨਾ?
ਜਮਾ 16 ਕਿਲੋ ਵੀਰੇ।
16 ਲੀਟਰ ਬਾਈ ਕਹਿੰਦਾ ਪੂਰਾ ਮੌਕੇ ਦਾ ਕਹਿੰਦਾ ਤਿਆਰ ਆ। ਤੇ ਦੋ ਟਾਈਮ ਤੁਸੀਂ ਮਿੱਤਰੋ ਚਵਾਈ ਕਰਕੇ ਦੇਖ ਸਕਦੇ ਹੋ। ਤੇ ਮੱਝ ਵੀ ਤੁਹਾਨੂੰ ਦੀਂਦੀ ਹੈ ਚੰਗੀ ਹਨਾ, ਤੇ ਥੋੜਾ ਜਿਹਾ ਲਿੱਸੀ ਜ਼ਰੂਰ ਹੈ ਜਿਵੇਂ ਆਪਾਂ ਕਹਿ ਦਈਏ।
ਹਾਂਜੀ।
ਤੇ ਹਰਬੰਸ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ 80,000 ਰੁਪਏ ਵੀਰੇ।
80,000।
ਹਾਂ।
ਲੈ ਵੀ ਮਿੱਤਰੋ, ਰੇਟ ਵੀ ਬਾਈ ਨੇ ਜਾਇਜ਼ ਕਰਿਆ 80,000 ਤੇ ਠੀਕ ਆ, ਮਗਰ ਬਾਈ ਕੱਟਾ।
ਮੇਲ ਕਾਫ ਹੈ। ਕੱਟਾ ਜੀ।
ਠੀਕ ਆ, ਤੇ ਹਰਬੰਸ ਮਾਨਤਾਨ ਹੋ ਜੂ ਬਾਈ?
ਹਾਂ ਬਾਈ, ਕਰਾਂਗੇ।
ਤੇ ਬਾਕੀ ਦੂਰੋਂ ਨੇੜਿਓਂ ਦਾ ਭਰਾ ਕੋਈ ਹਰਬੰਸ ਕਹਿੰਦਾ ਯਾਰ ਮਾਨਤਾਨ ਵੀ ਬਾਈ ਕਰਕੇ ਤੋਰਾਂਗੇ। ਪਰ ਹਰਬੰਸ ਬਾਈ, ਜੇ ਮੰਨ ਲਾ ਝੋਟੀ ਹੁੰਦੀ ਇਹ ਕਿੰਨੇ ਕੁ ਰੇਟ ਦੀ ਮਿਲਦੀ ਅੱਜ?
ਜਿਵੇਂ ਬਾਈ ਯਾਰ ਥਣ ਲੇਵਾ ਇਹਦਾ, ਜੇ ਝੋਟੀ ਚੰਗੀ ਹੁੰਦੀ ਤਾਂ ਮੁੱਲ ਹੀ ਕੋਈ ਨਹੀਂ ਸੀਗਾ।
ਮੁੱਲ ਕੋਈ ਨਹੀਂ ਸੀਗਾ। ਦੇਖ ਲਓ ਮਿੱਤਰੋ, ਜੇ ਬਾਈ ਕਹਿੰਦਾ ਝੋਟੀ ਦੇ ਇਹੀ ਲੇਵਾ ਲੱਗਿਆ ਹੁੰਦਾ ਨਾ, ਤੇ ਕੋਈ ਕਹਿੰਦਾ ਇਹਦੀ ਮੰਨ ਲਓ ਮੁੱਲ ਹੀ ਨਹੀਂ ਸੀਗਾ ਇਹਦਾ।
80।
ਬਹੁਤ ਸੋਹਣੀ ਮੰਨ ਕੇ ਚੱਲੋ ਵੀ ਮੱਝ ਜਿਹੜੀ ਹੈਗੀ ਆ ਹਨਾ। ਤੇ ਬਾਕੀ ਹਰਬੰਸ ਨਾਲ ਸੰਪਰਕ ਜ਼ਰੂਰ ਕਰ ਸਕਦੇ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
85449 ਜੀ, 84540।
ਠੀਕ ਆ, ਤੇ ਆਪਣੇ ਕੋਲ ਹੋਰ ਵੀ ਮਿਲ ਜਾਂਦਾ ਡੰਗਰ?
ਹਾਂ, ਮਿਲ ਜਾਂਦੇ ਜੀ।
ਠੀਕ ਹੈ, ਤਾਜ਼ੇ ਸੂਏ?
ਤਾਜ਼ੇ ਸੂਏ।
ਤਸੱਲੀ ਕਰਕੇ ਤੁਹਾਡਾ?
ਤਸੱਲੀ ਜੀ।
ਠੀਕ ਹੈ।
20 ਕਿਲੋ ਵਾਲੀ ਮੈਂਹ, 22 ਕਿਲੋ ਵਾਲੀ ਮੈਂਹ, ਜਦੋਂ ਮਰਜ਼ੀ ਕੋਈ ਦੱਸੇ।
ਕਿਸੇ ਭਰਾ ਨੇ ਵੀ ਕੋਈ ਡੰਗਰ ਲੈਣਾ ਹੁੰਦਾ ਬਾਈ ਤੋਂ ਪੂਰਾ ਤਸੱਲੀ ਕਰਕੇ ਪ੍ਰੋਪਰ ਦੋ ਡੰਗ ਦੁੱਧ ਚੋ ਕੇ ਤਾਂ ਤੁਸੀਂ ਲੈ ਸਕਦੇ ਹੋ। ਪਿੰਡ ਬਾਈ ਦਾ ਨਾਤਾ ਤੇ ਜ਼ਿਲ੍ਹਾ ਬਠਿੰਡਾ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਦੋਸਤੋ, ਆਪਾਂ ਬਾਈ ਦੀ ਮੱਝ ਦਿਖਾਉਣਾ ਤੋਰ ਕੇ, ਤੇ ਮਹੀਨਾ ਡੇਢ ਮਹੀਨੇ ਦੀ ਸੂਈ ਹੋਊਗੀ ਘੱਟੋ ਘੱਟ, ਤੇ ਥਣ ਲੇਵਾ ਬਣਤਰ ਕੀ ਆ ਨਾ ਜਮਾ ਸਿਰੀ ਕਰਿਆ ਪਿਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਤੇ ਅਡਰ ਆ ਜਿਹੜਾ ਤਾਜ਼ੀਆਂ ਮੈਂਹ ਵਰਗਾ ਹੋਇਆ ਪਿਆ। ਤੇ ਬਾਕੀ ਤੋਰ ਕੇ ਦਿਖਾਉਣਾ, ਤੋਰ ਬਾਈ ਇੱਕ ਵਾਰੀ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਆਪਾਂ ਪੂਰੀ ਜਿਹੜੀ ਗੱਲਬਾਤ ਬਾਈ ਤੋਂ ਪੁੱਛ ਕੇ ਦੇਵਾਂਗੇ। ਅਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਤੇ ਥਣ ਲੇਵਾ ਬਿਲਕੁਲ ਸਾਫ਼ ਆ। ਲੈ ਚਲੋ, ਚੰਗਾ ਥਣ ਲੱਗਿਆ ਹੋਇਆ, ਵਧੀਆ ਲੇਵੇ ਦੀ ਬਣਤਰ ਜਿਹੜੀ ਬਹੁਤ ਵਧੀਆ, ਤੇ ਕੱਦ ਥੋੜਾ ਜਿਹਾ ਜ਼ਰੂਰ ਦਰਮਿਆਨਾ, ਤੇ ਮੱਝ ਵੀ ਲਿੱਸੀ ਆ ਜਿਵੇਂ ਕਹਦੀ ਆਪਾਂ ਹਨਾ। ਤੇ ਬਾਕੀ ਸਾਹਮਣੇ ਬੱਚਾ ਖੜਾ, ਸਿੰਗ ਥੋੜੇ ਜ਼ਰੂਰ ਖੁੱਲੇ ਨੇ। ਤੇ ਬਾਕੀ ਸਾਰੀ ਗੱਲਬਾਤ ਜਿਹੜੀ ਪ੍ਰੋਪਰ ਬਾਈ ਨਾਲ ਕਰਦੇ ਆ, ਪੁੱਛਦੇ ਆ ਡਿਟੇਲ ਕੀ ਰਹਿੰਦੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਗੁਰਿੰਦਰ ਸਿੰਘ ਜੀ।
ਠੀਕ ਆ, ਗੁਰਵਿੰਦਰ, ਪਿੰਡ ਕਿਹੜਾ ਬਾਈ?
ਪਿੰਡ ਮੌੜ ਖੁਰਦ ਜੀ।
ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ, ਜ਼ਿਲ੍ਹਾ ਬਠਿੰਡਾ।
ਠੀਕ ਆ, ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰੀ।
91156 ਜੀ।
ਠੀਕ ਆ।
20568।
ਠੀਕ ਆ, ਤੇ ਗੁਰਵਿੰਦਰ ਬਾਈ ਜਿਹੜੀ ਆਪਾਂ ਮੱਝ ਲੈ ਕੇ ਆਏ ਅੱਜ, ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਿਆ ਜੀ ਡੇਢ ਕੁ ਮਹੀਨਾ।
ਡੇਢ ਕੁ ਮਹੀਨਾ। ਤੇ ਥੋੜਾ ਮੱਝ 'ਚ ਕਮੀ ਕੋਈ ਨਹੀਂ, ਗੱਲ ਕਰ ਸਿੰਗ ਜ਼ਰੂਰ ਖੁੱਲਿਆ ਹਨਾ?
ਹਾਂਜੀ।
ਤੇ ਮੰਨ ਲਾ ਬਈ ਹੁਣ ਦੁੱਧ ਇਸ ਟਾਈਮ ਕਿੰਨਾ ਕੁ ਤਿਆਰ ਆ ਗੁਰਵਿੰਦਰ?
ਇਸ ਟਾਈਮ ਜੀ 13 ਕਿਲੋ ਦੁੱਧ ਤਿਆਰ।
ਜਮਾ?
ਹਾਂਜੀ।
ਪੂਰਾ ਜਮਾ?
ਹਾਂਜੀ ਹਾਂਜੀ।
ਠੀਕ ਆ, ਤੇ ਤਾਜ਼ੀ ਦਾ ਤਾਂ ਵੱਧ ਹੋਊ ਨਾ?
ਹਾਂਜੀ, ਤਾਜੀ।
ਠੀਕ ਆ, ਤੇ ਗੁਰਵਿੰਦਰ ਮੰਨ ਲਾ ਬਈ ਇਹ ਤਸੱਲੀ ਕਰਾ ਦੋ ਦੋ ਟਾਈਮ?
ਹਾਂ, ਤਸੱਲੀ ਕਰਾ ਦੂੰ।
ਠੀਕ ਆ, ਆਪਣੇ ਕੋਲੇ ਹੋਰ ਵੀ ਹੁੰਦੇ ਘਰੇ ਪਸ਼ੂ ਕੋਈ?
ਹਾਂਜੀ, ਹੋਰ ਵੀ।
ਠੀਕ ਆ, ਤਾਜ਼ੇ ਸੂਏ?
ਹਾਂਜੀ।
ਠੀਕ ਆ, ਤੇ ਹੁਣ ਬਈ ਅੱਜ ਰੇਟ ਕੀ ਕਰਤਾ ਇਹਦਾ?
ਅੱਜ ਰੇਟ 95,000 ਕਰਦੇ।
95,000।
ਹਾਂਜੀ।
ਠੀਕ ਆ, ਤੇ ਹਾਂ ਨਾ ਕਿੰਨੇ ਹੋ ਜੂ ਬਾਈ?
ਹਾਂ ਨਾ ਹੋ ਜੂ 90 ਦੀ।
ਠੀਕ ਹੈ, ਲੈ ਵੀ ਮਿੱਤਰੋ ਗੁਰਵਿੰਦਰ ਨਾਲ ਤੁਸੀਂ ਸੰਪਰਕ ਕਰ ਲਿਓ ਜੇ ਤੁਹਾਡੇ ਸਮਝ ਆਉਂਦੇ। ਮੱਝ ਆ ਚੰਗੀ, ਸਿੰਗ ਜ਼ਰੂਰ ਖੋਲਿਓ ਥੋੜੇ ਜਿਹੇ, ਤੇ ਥਣਾ ਥੁਣਾ ਦੀ ਬਣਤਰ ਬਹੁਤ ਵਧੀਆ ਲੇਵੇ ਦੀ ਹਨਾ ਆਪਾਂ ਗੱਲ ਕਰੀਏ। ਤੇ ਪਿੰਡ ਬਾਈ ਦਾ ਹੈਗਾ ਮੌੜ ਖੁਰਦ ਹਨਾ?
ਹਾਂਜੀ, ਖੁਰਦ।
ਮੌੜ ਖੁਰਦ, ਜ਼ਿਲ੍ਹਾ ਬਠਿੰਡਾ। ਤੇ ਲੇਵਾ ਬਿਲਕੁਲ ਸਾਫ਼ ਆ ਮੱਝ ਦਾ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾ ਪਾਣ ਨਹੀਂ, ਕੋਈ ਕਮੀ ਨਹੀਂ। 13 ਕਿਲੋ ਬਾਈ ਕਹਿੰਦਾ ਦੁੱਧ ਜਿਹੜਾ ਮੌਕੇ ਦਾ ਤਿਆਰ ਆ, ਦੋ ਟਾਈਮ ਤਸੱਲੀ ਕਰਕੇ ਲੈ ਸਕਦੇ ਹੋ ਹਨਾ।
ਹਾਂਜੀ।
ਤੇ ਆਓ ਫਿਰ ਆਪਾਂ ਹੋਰ ਜਿਹੜੇ ਪਸ਼ੂ ਆ ਮੰਡੀ 'ਚ ਦਿਖਾਉਣੇ ਆ। ਲੈ ਵੀ ਨਾ ਇੱਕ ਆਪਾਂ ਬਾਈ ਦੀ ਬੂਰੀ ਝੋਟੀ ਦਿਖਾਉਣੇ ਆ, ਤਾਜ਼ੀ ਸੂਈ ਹੋਈ ਆ, ਤੇ ਬਾਕੀ ਬੱਚੇ ਦਾ ਜਿਹੜਾ ਨਾੜੂ ਉਹ ਵੀ ਪ੍ਰੋਪਰ ਚੈੱਕ ਕਰ ਲਓ, ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥੋੜਾ ਠੰਡ ਦਾ ਕਰਕੇ ਨਾ ਬਾਈ ਉੱਤੇ ਕੰਬਲ ਦੇ ਹੀ ਫਿਰਦੇ ਆ। ਤੇ ਥਣ ਲੇਵਾ ਜੇ ਆਪਾਂ ਗੱਲ ਕਰੀਏ ਮੋੜ ਦਾ ਬਾਈ, ਤੇ ਬਹੁਤ ਸੋਹਣਾ ਲੱਗਿਆ ਹਨਾ। ਤੇ ਬਾਕੀ ਜਿਹੜੇ ਬੂਰੀਆਂ ਸ਼ੌਕੀਨ ਆ ਭਰਾ ਜ਼ਰੂਰ ਗੌਰ ਕਰ ਲਓ। ਬੰਨ ਦੇ ਬਾਈ, ਨੀਲੀ ਰਾਵੀ ਹਨਾ, ਤੇ ਤਾਜ਼ੀ ਸੂਈ ਆ। ਥਣਾਂ ਦੀ ਗੱਲ ਕਰੀਏ, ਥਣ ਬਹੁਤ ਸੋਹਣੇ ਆ ਮੱਝ ਦੇ, ਤੇ ਬਾਕੀ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਤੇ ਦੁੱਧ ਵਾਲੀ ਮੱਝ ਹੈਗੀ। ਤੇ ਬਾਕੀ ਸਾਹਮਣੇ ਬੱਚਾ ਖੜਾ, ਨਾੜੂਆ ਨਾਲ ਆ ਬਿਲਕੁਲ। ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਆ ਆਪਣਾ?
ਨਰਿੰਦਰ ਸਿੰਘ ਜੀ।
ਨਰਿੰਦਰ?
ਹਾਂਜੀ।
ਠੀਕ ਹੈ ਬਾਈ ਨਰਿੰਦਰ, ਪਿੰਡ ਕਿਹੜਾ?
ਚੂੜੀਆ ਜੀ, ਚੂੜੀਆ।
ਚੂੜੀਆ ਆ ਆਪਣਾ ਜੋੜ ਕਿਹਦੇ ਜੋੜਕਿਆਂ ਕੋਲੇ ਹਨਾ, ਜ਼ਿਲ੍ਹਾ ਮਾਨਸਾ ਹਨਾ, ਤਹਿਸੀਲ ਤਲਵੰਡੀ ਪੈਂਦੀ ਆ, ਸਰਦੂਲਗੜ੍ਹ।
ਹਾਂਜੀ। ਜੋੜ ਕੇ ਲੱਗੇ ਹਾਂਜੀ, ਜ਼ਿਲ੍ਹਾ ਮਾਨਸਾ। ਨਹੀਂ, ਸਰੂਵਾੜੀ। ਹਾਂਜੀ।
ਠੀਕ ਆ, ਤੇ ਨਰਿੰਦਰ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲੋ।
94643 93797।
ਠੀਕ ਆ, ਤੇ ਨਰਿੰਦਰ ਬਾਈ ਜਿਹੜੀ ਆਪਾਂ ਮੱਝ ਆਪਣੀ ਘਰ ਦੀ ਹੈ?
ਹਾਂਜੀ, ਹੈ ਘਰ ਦੀ।
ਠੀਕ ਆ, ਕਿੰਨਵੇਂ ਸੂਏ ਬਾਈ?
ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਤੇ ਹੁਣ ਬਾਈ ਕਿੰਨੇ ਦਿਨ ਸੂਈ ਹੋਈ ਆ?
ਇਹਨੂੰ ਅੱਜ 8 ਦਿਨ ਹੋ ਗਏ ਸੀ।
8 ਦਿਨ।
ਹਾਂਜੀ।
ਲੈ ਵੀ ਮਿੱਤਰੋ ਬਾਈ ਕਹਿੰਦਾ 8 ਦਿਨ ਹੋ ਗਏ, ਨਾੜੂ ਆ ਫੇਰ ਵੀ ਯਾਰ ਸਾਹਮਣੇ ਫਿਰਦਾ ਦੇਖ ਲਓ ਹਨਾ, ਨਹੀਂ ਮੰਨ ਲਓ ਦੂਜੇ ਤੀਜੇ ਦਿਨ ਨਾੜੂ ਟੁੱਟ ਜਾਂਦਾ, ਤੇ ਤੁਸੀਂ ਚੈੱਕ ਕਰ ਲਓ। ਤੇ ਤਾਜ਼ੀ ਸੂਈ 8 ਦਿਨ ਹੋ ਗਏ। ਤੇ ਨਰਿੰਦਰ ਬਾਈ ਦੁੱਧ ਕਿੰਨਾ ਕੁ ਤਿਆਰ ਹੈ ਇਸ ਟਾਈਮ?
11 ਲੀਟਰ ਤਿਆਰ ਆ ਬਾਈ।
13 11।
11 ਲੀਟਰ। ਹਾਂਜੀ।
ਤੇ ਮੰਨ ਲਾ ਵੀ ਕਿੰਨਾ ਕੁ ਦੁੱਧ ਦਿੰਦੀ ਆ, ਪਿਛਲੀ ਵਾਰ ਕਿੰਨਾ ਕੁ ਸੀ?
ਦੁੱਧ ਪਿਛਲੀ ਵਾਰ 12 ਲੀਟਰ ਕੱਢਿਆ ਜੀ ਅਸੀਂ।
ਠੀਕ ਆ, ਤੇ ਹੁਣ ਮਿੱਤਰੋ 11 ਲੀਟਰ ਬਾਈ ਕਹਿੰਦਾ ਤਿਆਰ 8 ਦਿਨਾਂ ਦੀ ਸੂਈ ਥੱਲੇ, ਤੇ ਤੁਸੀਂ ਦੇਖ ਸਕਦੇ ਹੋ ਨਾ ਝੋਟੀ ਚੰਗੀ ਆ, ਤੇ ਤੀਜੇ ਸੂਏ ਬਾਈ ਹਨਾ।
ਤੀਜਾ ਸੂਆ।
ਠੀਕ ਆ, ਤੇ ਨਰਿੰਦਰ ਬਾਈ ਰੇਟ ਕੀ ਕਰਦਾ, ਰੇਟ ਦੀ ਗੱਲ ਕਰੀਏ?
ਰੇਟ 1.10 ਜੀ।
1.10।
ਹਾਂਜੀ।
ਤੇ ਹਾਂ ਨਾ ਕਿੰਨੇ ਹੋ ਜੂ ਬਾਈ?
ਬਸ ਮਾਨਤਾਨ ਹੋ ਜੀ।
ਮਾਨਤਾਨ ਹੋ ਜੂ। ਠੀਕ ਆ, ਲੈ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ। ਦੁੱਧ 11 ਲੀਟਰ ਤਿਆਰ ਆ ਮਿੱਤਰੋ। ਬਾਈ ਦਾ ਪਿੰਡ ਆ ਚੂੜੀਆ, ਜ਼ਿਲ੍ਹਾ ਮਾਨਸਾ, ਤਹਿਸੀਲ ਹੈਗੀ ਸਰਦੂਲਗੜ੍ਹ। ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਪਸ਼ੂ ਮੰਡੀ ਮਾਨਸਾ ਤੇ ਲੈ ਕੇ ਅੱਜ ਆਇਆ। ਲੈ ਵੀ ਦੋਸਤੋ ਨਾ ਬਾਈ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ, ਤੇ ਗੱਭਣ ਆ ਜਿਹੜੀ ਟਾਈਮ ਲੈਂਦੀ ਆ ਸੂਣ ਦਾ, ਤੇ ਅਡਰ ਦੀ ਜਿਹੜੀ ਸ਼ੇਪ ਆ ਤੁਹਾਡੇ ਸਾਹਮਣੇ ਆ ਬਿਲਕੁਲ ਹਨਾ। ਤੁਰਦੀ ਤੁਸੀਂ ਚੈੱਕ ਕਰ ਲਓ, ਟਾਈਮ ਲੈਂਦੀ ਹੈ, ਬਾਈ ਨਾਲ ਗੱਲਬਾਤ ਪ੍ਰੋਪਰ ਕਰਾਂਗੇ ਸਾਰੀ। ਤੇ ਇੱਕ ਵਾਰੀ ਜਿਹੜਾ ਅਡਰ ਤੇ ਜ਼ਰੂਰ ਨਿਗਾਹ ਮਾਰ ਲਓ ਹਨਾ। ਥਣਾਂ ਦੀ ਸ਼ੇਪ ਆ ਜਿਹੜੀ ਬਹੁਤ ਸੋਹਣੀ ਆ, ਦਰਮਿਆਨੇ ਜਿਹੇ ਕੱਦ ਦੀ ਆ। ਤੇ ਬਾਕੀ ਆਪਾਂ ਬਾਈ ਤੋਂ ਰੇਟ ਸਾਰਾ ਜਿਹੜਾ ਪ੍ਰੋਪਰ ਪੁੱਛਾਂਗੇ। ਪਿੱਠ ਪੁੜੇ ਦੀ ਬਣਤਰ ਬਹੁਤ ਵਧੀਆ, ਤੇ ਅਡਰ ਵੀ ਜਿਹੜਾ ਸੋਹਣਾ ਤਿਆਰ ਕਰਦੀ ਹੁੰਦੀ ਹੈ ਹਨਾ। ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ।
ਤੇ ਬਾਕੀ ਬਾਈ ਸ਼ਾਇਦ ਮਤਲਬ 15 ਦਿਨ ਕਹਿੰਦਾ ਤੇ ਬਾਕੀ ਪੂਰਾ ਮੋੜਦਾ ਬਾਈ ਮੋੜਦਾ, ਬਾਕੀ 15 ਦਿਨ ਕਹਿੰਦਾ ਵੀ ਲਊਗੀ। ਤੇ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਤੇ ਇੱਕ ਬਾਈ ਕੋਲ ਹੈਗੀ ਬਹਿੜ ਹਨਾ, ਦੋ ਨਾਗ ਨੇ, ਦੋਨੇ ਤੋਰ ਕੇ ਦਿਖਾਵਾਂਗੇ। ਤੇ ਬਹਿੜ ਵੀ ਆਪਾਂ ਤੋਰ ਕੇ ਦਿਖਾਉਣੇ ਆ ਤੇ ਬਾਕੀ ਗੱਲਬਾਤ ਆਪਾਂ ਫੇਰ ਕਰਵਾਉਣੇ ਆ ਹਨਾ। ਤੇ ਇਹ ਹੈਗੀ ਸਾਹਮਣੇ ਬਹਿੜ ਹਨਾ, ਤੇ ਇਹਦਾ ਵੀ ਜਿਹੜੀ ਤਾਜ਼ੀ ਸੂਈ ਹੋਈ ਆ, ਆਰਡਰ ਦੀ ਸ਼ੇਪ ਜਿਹੜੀ ਬਹੁਤ ਸੋਹਣੀ। ਤੇ ਬਾਕੀ ਦੋਸਤੋ ਬਹਿੜ ਵੀ ਜਿਹੜੀ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਇਹ ਤਾਜ਼ੀ ਸੂਈ ਹੋਈ ਬਿਲਕੁਲ, ਨਾੜੂ ਆ ਜਿਹੜਾ ਨਾਲ ਆ ਹਨਾ। ਤੇ ਦੁੱਧ ਵਾਲੀ ਬਹਿੜ ਆ ਜਿਵੇਂ ਆਪਾਂ ਕਹਿ ਦਈਏ ਹਨਾ, ਦੇਖ ਸਕਦੇ ਤੁਸੀਂ। ਤੇ ਬਾਕੀ ਥਣ ਥੁਣ ਦਾ ਸਾਈਜ਼ ਹੈ ਜਿਹੜਾ ਹੱਥੀ ਸਫਾਈ ਵਾਲਾ। ਤੇ ਬਾਕੀ ਆਰਡਰ ਵੀ ਬਹੁਤ ਸੋਹਣਾ ਹਨਾ, ਜਿਵੇਂ ਕਹਿ ਦਈਏ ਵੀ ਚੰਗੇ ਦੁੱਧ ਦੀ ਜਿਹੜੀ ਮਾਲਕਣ ਲੱਗਦੀ ਆ। ਤੇ ਬਾਕੀ ਗੱਲਬਾਤ ਸਾਰੀ ਪ੍ਰੋਪਰ ਬੰਨ ਦੇ ਬਾਈ, ਬਾਈ ਨਾਲ ਕਰਦੇ ਆ ਤੇ ਪੂਰੀ ਡਿਟੇਲ ਲੈ ਕੇ ਦਿੰਦੇ ਦੋਨੇ ਪਸ਼ੂਆਂ ਦੀ ਤੁਹਾਨੂੰ, ਤੇ ਵੀ ਕੀ ਰੇਟ ਰਹਿੰਦਾ, ਕੀ ਜਾਣਕਾਰੀ ਆ। ਤੇ ਚੰਗੇ ਦੁੱਧ ਵਾਲੇ ਜਿਹੜੇ ਪਸ਼ੂ ਦੇਖਣ ਨੂੰ ਮਾਨਸਾ ਮੰਡੀ ਤੇ ਮਿਲ ਜਾਂਦੇ ਹਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਸ਼ੀਸ਼ਪਾਲ।
ਸੀਸਪਾਲ।
ਹਾਂਜੀ।
ਠੀਕ ਹੈ, ਤੇ ਪਿੰਡ ਬਾਈ?
ਪਿੰਡ ਕੁਲਾਂ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਚ।
ਹਰਿਆਣੇ ਚੋਂ। ਠੀਕ ਆ। ਤੇ ਸੀਸ ਬਾਈ ਆਪਣਾ ਜ਼ਿਲ੍ਹਾ ਹੈਗਾ ਫਤਿਹਾਬਾਦ ਹਨਾ?
ਹਾਂਜੀ।
ਮੋਬਾਈਲ ਨੰਬਰ ਬੋਲੋ ਇੱਕ ਵਾਰੀ।
80595 66387।
ਠੀਕ ਹੈ। ਤੇ ਬਾਈ ਜਿਹੜੀ ਇਹ ਝੋਟੀ ਕਿੰਨੇ ਸੂਏ ਸੂਗੀ?
ਇਹ ਤੀਜੇ।
ਤੀਜੇ ਸੂਏ।
ਹਾਂਜੀ।
ਠੀਕ ਹੈ। ਤੇ ਕਹਿ ਕਿਦਾਂ ਲੈ ਜੂ ਬਾਈ ਸੀਸਪਾਲ?
ਇਹ 8 ਦਿਨ।
8 ਦਿਨ ਪੂਰੇ।
ਹਾਂਜੀ।
ਠੀਕ ਹੈ। ਆਰਡਰ ਮੰਨ ਲਓ ਵੀ ਹਜੇ ਵੀ ਵਧੀਆ ਤਿਆਰ ਹੋ ਰਿਹਾ ਤੇ ਤੂੰ ਵਧੀਆ ਕਰੂ ਹਨਾ?
ਹਾਂ, ਹੋਰ ਤਿਆਰ।
ਤੇ ਕੀ ਕੀ ਰੇਟ ਕਰਤਾ ਬਾਈ ਸੀਸਪਾਲੇ ਦਾ?
ਇਹਦਾ ਮੁੱਲ ਤੇ 1.20 ਕਰਦੇ ਆ।
ਦੇਣੀ ਕਿੰਨੇ ਦੀ ਆ?
ਦੇਣੀ ਆਪਾਂ 1.10 ਦੂਸ ਤੱਕ।
1.10 ਦੀ। ਲੈ ਵੀ ਮਿੱਤਰੋ ਬਾਈ ਸੀਸਪਾਲ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਆਪਣਾ ਹੈਗਾ ਤੁਲਾ।
ਕੁਲਾਂ। ਹਾਂਜੀ।
ਠੀਕ ਹੈ, ਜ਼ਿਲ੍ਹਾ ਫਤਿਹਾਬਾਦ ਹਨਾ?
ਜ਼ਿਲ੍ਹਾ ਫਤਿਹਾਬਾਦ।
ਠੀਕ ਹੈ। ਤੇ ਬਾਈ ਇੱਧਰ ਗਾਂ ਕੋਲੇ ਆ ਜਾਓ। ਆ ਬਾਈ ਕੋਲੇ ਬਹਿੜ ਵੀ ਆ ਦੋਸਤੋ। ਤੇ ਬਾਈ ਬਹਿੜ ਦੀ ਗੱਲ ਕਰੀਏ ਸੀਸਪਾਲ, ਇਹ ਕਹਿ ਕਿਤਨਾ ਸੂਈ ਹੋਈ ਆ?
ਇਹ ਅੱਜ ਹੀ ਸੂਈ ਹੈ ਜੀ, ਕੱਲ।
ਅੱਜ?
ਹਾਂ, ਰਾਤ ਨੂੰ ਅੱਜ।
ਠੀਕ ਆ। ਮੰਨ ਲਓ ਵੀ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ?
ਇਹ ਪਾਜੂ ਜੀ 32 ਕਿਲੋ।
ਹੈ?
32।
32।
ਹਾਂਜੀ।
ਠੀਕ ਆ। ਮੈਂ ਹੁਣ ਵੀ ਚੰਗਾ ਦੁੱਧ ਤਿਆਰ ਹੋਊ ਹਨਾ?
ਹਾਂਜੀ ਹਾਂਜੀ।
ਜਿਵੇਂ ਆਰਡਰ ਦੀ ਮੰਨ ਲਓ ਸੇਫ ਹੈ ਨਾ, ਉਸ ਹਿਸਾਬ ਬਾਈ ਕਹਿੰਦਾ ਦੁੱਧ ਯਾਰ 32 ਕਿਲੋ ਮੰਨ ਲਾ ਦੇਊਗੀ।
ਹਾਂਜੀ। ਹਾਂ,
ਤੇ ਮੰਨ ਲਾ ਵੀ ਅੱਜ ਬੌਲਾ ਕੱਢਿਆ ਕੁਛ?
ਅੱਜ ਜੀ ਕੱਢਿਆ ਕਿਲੋ 1.5 ਕਿਲੋ ਵੀ ਬੱਚੇ ਨੂੰ ਪਿਆਇਆ ਬਸ।
ਠੀਕ ਆ, ਠੀਕ ਆ, ਵੀ ਮੰਨ ਲਾ ਤਾਜ਼ੀ ਸੂਈ ਦਾ ਕਰਕੇ।
ਹਾਂਜੀ, ਤਾਜੀ ਕਰਕੇ ਅੱਜ ਸਵੇਰੇ ਸੂਈ ਆ।
ਠੀਕ ਆ। ਤੇ ਠੀਕ ਆ। ਤੇ ਬਾਈ ਕੀ ਇਹਦਾ ਕੀ ਰੇਟ ਕਰਤਾ ਆਪਾਂ?
ਇਹਦਾ 90 ਦੇਣ ਲੈਣ ਜੀ।
90।
ਹਾਂਜੀ, ਮਾਨਤਾਨ ਹੋ ਜੂ।
ਠੀਕ ਆ, ਮਾਨਤਾਨ ਹੋ ਜੂ? ਠੀਕ ਆ। ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਕੇ ਦੂਰਾਂਗੇ।
ਹਾਂਜੀ
ਚੰਗੇ ਦੁੱਧ ਵਾਲੀ ਬਹਿੜਾ ਬਾਈ ਕਹਿੰਦਾ 32 ਕਿਲੋ ਦੀ ਪੂਰੀ ਗਾਰੰਟੀ ਜਮਾ।
ਹਾਂਜੀ ਹਾਂਜੀ, ਪੂਰੀ ਗਰੰਟੀ ਦੀ ਮੱਝ।
ਠੀਕ ਆ, ਪੂਰੀ ਬਾਈ ਕਹਿੰਦਾ ਗਾਰੰਟੀ ਦੇ ਕੇ ਤੋਰਾਂਗੇ। ਤੇ ਬਾਕੀ ਹੁਣ ਵੀ ਦੁੱਧ ਇਸ ਟਾਈਮ ਵੀ ਚੰਗਾ ਕਹਿੰਦਾ ਤਿਆਰ ਹੋਊਗਾ ਤੇ ਤਾਜ਼ੀ ਸੂਈ ਆ। ਮੇਨ ਗੱਲ ਜਿਵੇਂ ਹਨਾ ਆਰਡਰ ਤੋਂ ਬਾਈ ਦੇਖ ਕੇ ਜਿਹੜੇ ਅੰਦਾਜ਼ਾ ਲਾਉਣ ਵਾਲੇ ਲਾ ਹੀ ਲੈਂਦੇ ਆ। ਤੇ ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ
ਕੁਲਾਂ ਪਿੰਡ, ਜ਼ਿਲ੍ਹਾ ਫਤਿਹਾਬਾਦ।
ਜੀ।
ਹਾਂਜੀ
ਤੇ ਮੋਬਾਈਲ ਨੰਬਰ ਬਾਈ?
ਹਾਂਜੀ, 80595 66387।
ਮੋਬਾਈਲ ਨੰਬਰ। ਠੀਕ ਆ, ਠੀਕ ਆ। ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਸਕਦੇ ਹੋ, ਹਰਿਆਣੇ ਦੇ ਵਿੱਚੋਂ ਆਇਆ ਫਤਿਹਾਬਾਦ ਤੋਂ। ਚੰਗੇ ਬਾਈ ਕੋਲੇ ਪਸ਼ੂ ਨੇ, ਦੋ ਨਗ ਨੇ। ਤੇ ਜੇ ਕਿਸੇ ਭਰਾ ਦੇ ਸਮਝ ਆਉਂਦਾ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਲੈ ਵੀ ਮਿੱਤਰੋ ਬਾਈ ਫੌਜੀ ਦੇ ਨਾ ਆਪਾਂ ਮੱਝ ਤੋਰ ਕੇ ਦਿਖਾਉਣੇ ਆ। ਤੇ ਬਾਕੀ ਸੂਈ ਹੋਈ ਤਾਜੀ ਤੇ ਥਣਾ ਥੋੜਾ ਸਪੇਸ ਜਿਹੜਾ ਬਹੁਤ ਵਧੀਆ, ਸਿੰਗ ਥੋੜੇ ਜ਼ਰੂਰ ਖੋਲੇ ਆ। ਤੇ ਬਾਕੀ ਮੱਝ ਤਾਜੀ ਸੂਈ ਹੋਈ ਆ ਹਨਾ। ਆਰਡਰ ਦੀ ਜਿਹੜੀ ਸੇਫ ਆ ਬਹੁਤ ਸੋਹਣੀ ਆ ਤੇ ਥਣ ਵੀ ਨਿਖੜਵਾ ਲੱਗਿਆ। ਤੇ ਬਾਕੀ ਮੋੜਦਾ ਬਾਈ ਮੋੜਦਾ। ਤੇ ਬਾਕੀ ਆਪਾਂ ਗੱਲਬਾਤ ਸਾਰੀ ਬਾਈ ਫੌਜੀ ਨਾਲ ਕਰਾਂਗੇ ਤੇ ਕੁਛ ਡਿਟੇਲ ਹਨਾ ਸਾਰੀ। ਤੇ ਬਾਕੀ ਯਾਰ ਬਾਈ ਮੰਨ ਕੇ ਚੱਲ ਵੀ ਮੱਝ ਦਰਮਿਆਨੇ ਕੱਦ ਦੀ ਆ ਤੇ ਪਰ ਭਾਂਡਾ ਜਿਹੜਾ ਮੱਝ ਦਾ ਬਹੁਤ ਸੋਹਣਾ ਹਨਾ। ਤੇ ਨਾਲ ਇਹਦਾ ਸਾਹਮਣੇ ਬੱਚਾ ਖੜਾ। ਬਾਕੀ ਆਪਾਂ ਬਾਈ ਨਾਲ ਜਿਹੜੀ ਪ੍ਰੋਪਰ ਗੱਲਬਾਤ ਸਾਰੀ ਕਰਦੇ ਆ, ਡਿਟੇਲ ਲੈ ਕੇ ਦਿੰਨੇ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਅਮਰੀਕ ਸਿੰਘ ਬਾਈ ਜੀ।
ਠੀਕ ਆ, ਅਮਰੀਕ ਸਿੰਘ ਫੌਜੀ ਲਾ ਨਾਲ।
ਜੀ ਹਾਂ ਬਾਈ ਜੀ।
ਠੀਕ ਆ। ਤੇ ਬਾਈ ਅਮਰੀਕ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਮੰਨ ਲਾ ਕਹਿ ਕੇ ਦਿਨ ਸੂਈ ਹੋਈ ਆ?
ਇਹ ਬਾਈ ਜੀ 12-13 ਦਿਨਾਂ ਦੀ ਸੂਈ ਆ।
12-13 ਦਿਨਾਂ ਦੀ।
ਜੀ ਬਾਈ।
ਠੀਕ ਆ। ਤੇ ਬਾਈ ਹੁਣ ਦੁੱਧ ਇਸ ਟਾਈਮ ਕਿੰਨਾ ਕੁ ਤਿਆਰ ਆ?
ਇਸ ਲਈ 16 ਲੀਟਰ ਵਾਂਗੂ ਤਿਆਰ ਆ ਜੀ ਦੁੱਧ।
16 ਲੀਟਰ ਤਿਆਰ ਆ, ਪੂਰੀ ਤਸੱਲੀ ਕਰਾਉਂਗੇ?
ਜਮਾ ਜੀ ਜਮਾ।
ਠੀਕ ਆ। ਲੈ ਵੀ ਮਿੱਤਰੋ, 16 ਦਿਨਾਂ ਦੀ ਸੂਈ ਆ, ਬਾਈ ਕਹਿੰਦਾ 12 ਦਿਨਾਂ ਦੀ ਤੇ 16 ਲੀਟਰ ਦੁੱਧ ਤਿਆਰ ਆ। ਤੇ ਅਮਰੀਕ ਬਾਈ ਇੱਕ ਵਾਰੀ ਤਾਂ ਪਿੰਡ ਦੇ ਪੂਰਾ ਨਾਂ ਐਡਰੈਸ ਬੋਲੀ ਸਾਰਾ।
ਪਿੰਡ ਬਾਈ ਜੀ ਮਲਕੋਂ ਹੈ।
ਠੀਕ ਆ।
ਜ਼ਿਲ੍ਹਾ ਮਾਨਸਾ ਹੈ।
ਠੀਕ ਆ।
ਵੈਸੇ ਆਪਾਂ ਮਾਨਸਾ ਰਹਿੰਦੇ ਹਾਂ, ਇੱਥੇ ਰਮਚਲੇ ਕੈਂਚੀਆਂ ਤੋਂ ਜਵਾਰ ਕਲੀ ਨਹਿਰ ਤੇ।
ਠੀਕ ਆ, ਵੀ ਇੱਥੇ ਰਿਹਾਇਸ਼ ਆਪਣੀ।
ਹਾਂਜੀ।
ਤੇ ਮੋਬਾਈਲ ਨੰਬਰ ਦੱਸਿਓ ਬਾਈ ਅਮਰੀਕ।
78 95 15 44 61।
ਠੀਕ ਆ। ਲੈ ਵੀ ਇਹ ਅਮਰੀਕ ਫੌਜੀ ਦਾ ਮਿੱਤਰੋ ਨੰਬਰ ਆ। ਤੇ ਅਮਰੀਕ ਹੁਣ ਦੁੱਧ ਹੈਗਾ 16 ਲੀਟਰ ਤਿਆਰ।
ਹਾਂ ਬਾਈ ਜੀ ਤਿਆਰ, ਆਪਾਂ ਚਵਾ ਕੇ ਦੇਵਾਂਗੇ।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਅੱਜ ਦੇ ਹਿਸਾਬ?
ਰੇਟ ਬਾਈ 1.15 ਕਰਦੇ ਆ।
1.15। ਹਾਂ ਨਾ ਕਿੰਨੇ ਦੇ ਹੋ ਜੂ?
ਹਾਂ ਬਾਈ, ਲੱਖ ਦੀ ਦੇ ਦਾਂਗੇ ਬਾਈ।
ਠੀਕ ਆ। ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਲਿਓ, ਕਹਿੰਦਾ ਪੂਰੇ ਲੱਖ ਦੀ ਦੇ ਦਾਂਗੇ। ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂ ਬਾਈ ਕਰਦੇ।
ਬਾਈ ਕਹਿੰਦਾ ਮਾਨਤਾਨ ਵੀ ਕਰ ਦਾਂਗੇ ਇਹਦਾ। ਤੇ ਬਾਕੀ ਸੰਪਰਕ ਤੁਸੀਂ ਕਰਨਾ। ਤੇ ਮਾਨਸਾ ਬਾਈ ਲੋਕਲ ਹੀ ਰਹਿੰਦਾ, ਜ਼ਿਲ੍ਹਾ ਮਾਨਸੀ ਆ, ਤੇ ਸੰਪਰਕ ਜ਼ਰੂਰ ਕਰ ਲਿਓ। ਮਾਝਾ ਚੰਗੀ, 16 ਲੀਟਰ ਬਾਈ ਕਹਿੰਦਾ ਦੁੱਧ ਇਸ ਟਾਈਮ ਤਿਆਰ ਹੈ ਜਿਹੜਾ, ਬਾਈ ਅਮਰੀਕ ਨਾਲ ਸੰਪਰਕ ਕਰ ਸਕਦੇ। ਲੈ ਵੀ ਮਿੱਤਰੋ ਬਾਈ ਦੀ ਆਪਾਂ ਬੂਰੀ ਮੱਝ ਤੋਰ ਕੇ ਦਿਖਾਉਣੇ ਆ। ਤੇ ਥਣ ਥੁਣ ਕੀ ਆ ਨਾ ਪੂਰਾ ਵਧੀਆ ਲੱਗਿਆ। ਤੇ ਬਾਕੀ ਆਰਡਰ ਦੀ ਗੱਲ ਕਰੀ, ਆਰਡਰ ਵੀ ਠੀਕ ਆ, ਸੋਹਣਾ ਹਨਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਤੋਂ ਪ੍ਰੋਪਰ ਡਿਟੇਲ ਪੁੱਛਾਂਗੇ। ਅੱਜ ਥੋੜਾ ਜਿਹਾ ਮੌਸਮ ਤਬਦੀਲੀ ਹੋਣ ਕਾਰਨ ਧੁੰਦ ਜਿਵੇਂ ਹਨਾ, ਤੇ ਬਾਕੀ ਵੀਡੀਓ ਥੋੜੀ ਘੱਟ ਕਲੀਅਰ ਦਿਸੂਗੀ। ਤੇ ਬਾਕੀ ਜਿਵੇਂ ਆਪਾਂ ਕਹਦੇ ਹਨਾ, ਸਾਹਮਣੇ ਬੱਚਾ ਖੜਾ ਤੇ ਇੱਕ ਸਿੰਗ ਦੀ ਜਿਹੜੀ ਟੋਪੀ ਜ਼ਰੂਰ ਲਈ ਹੋਈ ਆ। ਤੇ ਬਾਕੀ ਆਰਡਰ ਤੁਹਾਡੇ ਸਾਹਮਣੇ ਆ ਬਿਲਕੁਲ। ਥਣ ਵੀ ਚੰਗਾ ਲੱਗਿਆ ਹੋਇਆ ਮੱਝ ਦਾ ਤੇ ਬਾਕੀ ਸਪੇਸ ਵਧੀਆ ਹਨਾ। ਤੇ ਬਾਕੀ ਪਿੱਠ ਪੁੜਾ ਜਿਹੜੀ ਬਣਾਵਟ ਚੰਗੀ ਆ, ਨੀਲੀ ਰਾਵੀ ਆ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂ ਬਾਈ, ਨਾਮ ਦੱਸਿਓ ਆਪਣਾ।
ਰਾਜਾ ਰਾਮ ਜੀ।
ਰਾਜਾ ਰਾਮ। ਠੀਕ ਆ ਬਾਈ ਰਾਜਾ ਰਾਮ ਜੀ, ਪਿੰਡ ਕਿਹੜਾ?
ਹਾਂਜੀ, ਰੋੜੀ ਜੀ।
ਰੋੜੀ, ਜ਼ਿਲ੍ਹਾ ਮੰਨ ਲਾ ਸਰਸਾ।
ਹਾਂਜੀ, ਸਰਸਾ ਸਰਸਾ।
ਠੀਕ ਆ। ਤੇ ਬਾਈ ਰਾਜਾ ਰਾਮ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਅੱਜ 22 ਦਿਨ ਹੋ ਗਏ ਸੂਈ ਨੂੰ।
22 ਦਿਨ।
ਹਾਂਜੀ, 13 ਕਿਲੋ ਤਿਆਰ ਹੈ ਜੀ ਹੁਣ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਆ? 13 ਕਿਲੋ।
ਹਾਂਜੀ,
ਠੀਕ ਆ। ਲੈ ਵੀ ਰਾਜਾ ਰਾਮ, ਇੱਕ ਵਾਰੀ ਮੋਬਾਈਲ ਨੰਬਰ ਦੱਸੀ ਬਾਈ।
98961 47873।
ਠੀਕ ਆ। ਤੇ ਰਾਜੇ ਬਾਈ, ਮੰਨ ਲਾ ਦੁੱਧ ਸੀਗਾ ਤਿਆਰ ਆ?
ਤਿਆਰ 13 ਕਿਲੋ ਜੀ।
13 ਕਿਲੋ, ਠੀਕ ਆ। ਮੰਨ ਲਾ ਦੇਊ ਹੋਰ ਕੁਛ ਕਿ ਇੰਨੀ ਕੀ?
ਦੇਊਗੀ ਜੀ ਦੁੱਧ ਹੋਰ ਵਧੂ। ਮੈਂ ਹੁਣ ਠੰਡ ਸਾਡੇ ਦਾ ਟਾਈਮ ਆ, ਮੈਂ ਵਾਧੂ।
ਠੀਕ ਆ। ਠੰਡ ਦਾ, ਹਾਂ, ਜਿਵੇਂ ਠੰਡ ਦਾ ਜ਼ਿਆਦਾ ਪੈਂਦੀ ਹੈ ਨਾ, ਸਾਂਭ ਸੰਭਾਲ ਘੱਟ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲੇ ਹੋਰ ਵੀ ਹੁੰਦੇ ਆ ਬਾਈ ਘਰੇ?
ਹਾਂ ਜੀ, ਘਰੇ ਪਸ਼ੂ ਹੁੰਦੇ ਨੇ ਬਹੁਤ, ਮਿਲ ਜਾਂਦੇ।
ਠੀਕ ਆ, ਤਾਜ਼ੇ ਸੂਏ ਮਿਲ ਜਾਂਦੇ ਆ। ਜੇ ਕਿਸੇ ਭਰਾ ਨੇ ਲੈਣੇ ਹੋਣ, ਮੰਨ ਲਓ ਵੀ ਦੋ ਟਾਈਮ ਤਸੱਲੀ ਕਰਾ ਕੇ ਦਿੰਦੇ ਹੋ?
ਹਾਂ ਜੀ, ਦੋ ਟਾਈਮ ਤਸੱਲੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਰਾਜਾ ਕਹਿੰਦਾ ਜੇ ਕਿਸੇ ਨੇ ਹੋਰ ਵੀ ਹਰਿਆਣਾ ਦੇ ਵਿੱਚੋਂ ਰੋੜੀ ਪਿੰਡ ਤੋਂ ਹਨਾ ਕੋਈ ਤਾਜ਼ੀ ਸੂਈ ਮੱਝ ਖਰੀਦਣੀ ਆ ਤਾਂ ਬਾਈ ਰਾਜੇ ਨਾਲ ਸੰਪਰਕ ਕਰ ਲਓ, ਦੋ ਟਾਈਮ ਚਵਾਈ ਕਰਕੇ ਤੇ ਫੇਰ ਲੈ ਸਕਦੇ ਹੋ ਹਨਾ। ਤੇ ਰਾਜਾ ਬਾਈ, ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ ਇਹਦਾ?
ਇਹਦਾ ਜੀ 90,000।
90,000। ਤੇ ਮੰਨ ਲਾ ਵੀ ਹਾਂ ਨਾ ਕਿੰਨੇ ਹੋ ਜੂ, ਕੀ ਗੱਲ ਆ?
85,000 ਜੀ।
85,000 ਦੀ। ਲੈ ਵੀ ਰਾਜੇ ਨਾਲ ਮਿੱਤਰੋ ਸੰਪਰਕ ਕਰ ਲਿਓ, 85,000 ਦੀ ਹੋ ਜੂ। ਬਾਈ ਕਹਿੰਦਾ ਬੂਰੀ ਆ, ਨੀਲੀ ਰਾਵੀ ਆ। ਤੇ ਬਾਕੀ ਮਗਰ ਬਾਈ ਕੱਟਾ ਕੱਟੀ ਆ?
ਕੱਟਾ ਜੀ।
ਕੱਟਾ ਮਗਰਾ ਤੇ ਹਰਿਆਣੇ ਦੇ ਵਿੱਚੋਂ ਆਈ ਆ ਨੀਲੀ ਰਾਵੀ ਬੂਰੀ ਤੇ ਚੰਗੀ ਆ ਪੂਰੀ ਹਨਾ। ਬਾਕੀ ਬਾਈ ਨਾਲ ਸੰਪਰਕ ਕਰ ਲਓ, ਜੇ ਕਿਸੇ ਭਰਾ ਨੇ ਹੋਰ ਵੀ ਤਾਜ਼ੀ ਸੂਈ ਮੱਝ ਲੈਣੀ ਹੁੰਦੀ ਆ ਤਾਂ ਬਾਈ ਰਾਜੇ ਕੋਲੇ ਘਰੇ ਵੀ ਕਹਿੰਦੇ ਵੀ ਚੰਗੀਆਂ ਤਿਆਰ ਹੁੰਦੀ ਹਨਾ। ਹਰਿਆਣੇ ਦੇ ਵਿੱਚੋਂ ਪਿੰਡ ਆ ਰੋੜੀ ਤੇ ਜ਼ਿਲ੍ਹਾ ਸਰਸਾ। ਮਿੱਤਰੋ ਸੰਪਰਕ ਜ਼ਰੂਰ ਕਰ ਲਿਓ। ਇਹ ਮਿੱਤਰੋ ਨੇ ਇੱਕ ਆਪਾਂ ਬਾਈ ਦੀ ਮੱਝ ਤੋਰ ਕੇ ਦਿਖਾਉਣੇ ਆ ਤੇ ਮੱਝ ਕੀ ਹੈ ਨਾ, ਥਣ ਲੇਵਾ ਇੱਕ ਨੰਬਰ ਹਨਾ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਵਾਂ ਬਾਈ ਨਾਲ ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਥਣਾ ਥੁਣਾ ਦੀ ਜਿਹੜੀ ਸਪੇਸ ਆ ਬਹੁਤ ਚੰਗੀ ਆ। ਬਾਕੀ ਦੁੱਧ ਵਾਲੀ ਮੈਂਹ ਹੈਗੀ ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ। ਇੱਕ ਵਾਰੀ ਅਡਰ ਤੇ ਤੁਸੀਂ ਨਿਗਾਹ ਮਾਰ ਲਓ ਨੇੜਿਓ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਤਾਜ਼ੀ ਸੂਈ ਹੈ ਮੇਨ ਗੱਲ ਹਨਾ, ਬੱਚੇ ਦਾ ਜਿਹੜਾ ਨਾੜੂ ਆ ਬਿਲਕੁਲ ਤੁਹਾਨੂੰ ਦਿਸਦਾ ਵੀ ਹੋਊਗਾ, ਨਾੜੂ ਆ ਪ੍ਰੋਪਰ ਦਿਸੀ ਜਾਂਦਾ ਤੇ ਦਰਮਿਆਨੇ ਕੱਦ ਦੀ ਆ। ਤੇ ਬਾਕੀ ਜਿਹੜੀ ਜਾਣਕਾਰੀ ਪੂਰੀ ਉਹ ਬਾਈ ਤੋਂ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਅਮਨਦੀਪ ਸਿੰਘ ਜੀ।
ਅਮਨਦੀਪ।
ਹਾਂਜੀ।
ਠੀਕ ਆ। ਤੇ ਬਾਈ ਅਮਨਦੀਪ ਪਿੰਡ ਕਿਹੜਾ ਹੈਗਾ?
ਪਿੰਡ ਲਾੜ ਬੰਜਾਰਾ ਕਲਾਂ ਜੀ।
ਠੀਕ ਆ। ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ ਆ।
ਹਾਂਜੀ।
ਠੀਕ ਆ। ਤੇ ਬਾਈ ਜਿਹੜੀ ਇਹ ਮੱਝ ਆਪਾਂ ਤੋਰ ਕੇ ਦਿਖਾਈ ਆ, ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਹਾਂਜੀ। ਇਹ ਬਾਈ ਜੀ 5-6 ਦਿਨਾਂ ਦੀ ਵਹੀ ਹੋਈ ਹੈ।
5-6 ਦਿਨਾਂ ਦੀ।
ਹਾਂਜੀ।
ਠੀਕ ਆ।
ਹਾਂਜੀ।
ਤੇ ਮੰਨ ਲਾ ਵੀ ਦੁੱਧ ਹੁਣ ਕਿੰਨਾ ਕੁ ਤਿਆਰ ਆ?
ਦੁੱਧ 12-13 ਲੀਟਰ ਤਿਆਰ ਹੈ ਜੀ।
12-13।
ਹਾਂਜੀ।
ਠੀਕ ਆ। ਤੇ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ?
ਰੇਟ ਬਾਈ ਜੀ 140।
ਠੀਕ ਹੈ, 140।
ਹਾਂਜੀ ਹਾਂਜੀ।
ਮਾਨਤਾਨ ਹੋ ਜੂ?
ਮਾਨਤਾ ਹੋ ਜੂਗੀ।
ਠੀਕ ਆ। ਤੇ ਫੋਨ ਨੰਬਰ ਦੱਸਿਓ ਬਾਈ।
ਫੋਨ 94652 ਜੀ 04864 ਜੀ।
ਠੀਕ ਆ। ਠੀਕ ਆ। ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਜਿਹੜੀ ਮੱਝ ਤੋਰ ਕੇ ਦਿਖਾਈ ਤੁਹਾਨੂੰ ਹਨਾ, ਤੇ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਲਾੜ ਬੰਜਾਰਾ ਪਿੰਡ ਆ ਬਾਈ ਦਾ। ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ ਆ। ਬਾਈ ਨਾਲ ਸੰਪਰਕ ਤੁਸੀਂ ਕਰਨਾ, ਚੰਗੀ ਆ। ਤੇ ਅੱਜ ਦੀ ਵੀਡੀਓ ਦੇਖਣ ਦੇ ਲਈ ਸਾਰੇ ਭਰਾਵਾਂ ਦਾ ਧੰਨਵਾਦ। ਜਲਦੀ ਮਿਲਦੇ ਦੋਸਤੋ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਸਰ।